ਦੇਖੋ, ਕੇਂਦਰ ਦੀ ਜਿਹੜੀ ਬੀਜੇਪੀ ਹੈ, ਹਰਿਆਣਾ ਦੀ ਬੀਜੇਪੀ ਹੈ ਤੇ ਬੀਬੀਐਮਬੀ, ਇਹਨਾਂ ਨੇ ਲਗਾਤਾਰ ਪੰਜਾਬ ਦੇ ਖਿਲਾਫ ਸਾਜ਼ਿਸ਼ ਕੀਤੀ ਤੇ ਬੀਬੀਐਮਬੀ ਬੀਜੇਪੀ ਦੇ ਮਾਊਥਪੀਸ ਦੇ ਤੌਰ ਤੇ ਕੰਮ ਕਰ ਰਿਹਾ ਹੈ ਔਰ ਇਸ ਸਾਜ਼ਿਸ਼ ਦਾ ਹਿੱਸਾ ਹੈਗਾ। ਸਾਰਿਆਂ ਨੂੰ ਯਾਦ ਹੈ ਕਿ April ਮਹੀਨੇ ਦੇ ਵਿੱਚ ਜਦੋਂ ਤਲਖੀ ਪੈਦਾ ਹੋਈ, ਕਿਉਂਕਿ ਹਰਿਆਣਾ ਨੇ ਪੰਜਾਬ ਦਾ ਪਾਣੀ ਲੁੱਟਣ ਦੀ ਕੋਸ਼ਿਸ਼ ਕੀਤੀ, ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਸਖਤ ਸਟੈਂਡ ਲਿਆ ਔਰ ਪੰਜਾਬੀਆਂ ਦੇ ਸੰਘਰਸ਼ ਦੇ ਕਾਰਨ ਹਰਿਆਣਾ ਸਾਡਾ ਪਾਣੀ ਉਸ ਵਕਤ ਲੁੱਟ ਨਹੀਂ ਸਕਿਆ। ਲੇਕਿਨ ਅੱਜ ਇੱਕ ਨਵਾਂ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਬੀਬੀਐਮਬੀ ਕਹਿ ਰਿਹਾ ਹੈਗਾ ਕਿ ਜੇ ਉਸ ਵਕਤ ਹਰਿਆਣਾ ਨੂੰ ਪਾਣੀ ਦਿੱਤਾ ਹੁੰਦਾ ਤਾਂ ਪੰਜਾਬ ਦੇ ਵਿੱਚ ਹੜ੍ਹ ਨਾ ਆਉਂਦੇ। ਹਾਲਾਂਕਿ ਹੜ੍ਹ ਇੱਕ ਕੁਦਰਤੀ ਕਰੋਪੀ ਹੈਗੀ ਹੈ, ਜਿਸ ਨਾਲ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ। ਪਰ ਮੈਂ ਬੀਬੀਐਮਬੀ ਨੂੰ ਚੈਲੰਜ ਕਰਦਾ, ਵੈਸੇ ਤਾਂ ਬੀਬੀਐਮਬੀ ਗੱਲ-ਗੱਲ ਦੇ ਉੱਤੇ ਸਟੇਟਮੈਂਟ ਦਿੰਦਾ ਸੀ, ਕਿ ਬੀਬੀਐਮਬੀ ਦੀ ਉਸ ਵਕਤ ਇੱਕ ਵੀ ਇਹੋ ਜਿਹੀ ਸਟੇਟਮੈਂਟ ਹੈ ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੋਵੇ ਕਿ ਜੇਕਰ ਹਰਿਆਣੇ ਨੂੰ ਪਾਣੀ ਦੇ ਦਿੱਤਾ ਜਾਵੇ ਤਾਂ ਪੰਜਾਬ ਦੇ ਵਿੱਚ ਹੜ੍ਹ ਨਹੀਂ ਆਉਣਗੇ, ਜਾਂ ਜੇ ਹਰਿਆਣੇ ਨੂੰ ਪਾਣੀ ਨਾ ਦਿੱਤਾ ਤੇ ਪੰਜਾਬ ਦੇ ਵਿੱਚ ਹੜ੍ਹ ਆਉਣਗੇ? ਇਹ ਅੱਜ ਸਿਰਫ ਯਾਨੀ ਕਿ ਇਸ ਕੁਦਰਤੀ ਕਰੋਪੀ ਦਾ ਸਹਾਰਾ ਲੈ ਕੇ ਅਗਲੀ ਸਾਜ਼ਿਸ਼ ਜਿਹੜੀ ਉਹ ਤਿਆਰ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦਾ ਪਾਣੀ ਕਿਸ ਤਰੀਕੇ ਨਾਲ ਲੁੱਟਿਆ ਜਾਵੇ। ਔਰ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਹਰਗਿਜ਼ ਇਹਨਾਂ ਦੀ ਜਿਹੜੀ ਸਾਜ਼ਿਸ਼ ਹੈ ਉਹ ਸਫਲ ਨਹੀਂ ਹੋਣ ਦਿੱਤੀ ਜਾਏਗੀ। ਔਰ ਬੀਬੀਐਮਬੀ ਨੂੰ ਰਿਵਰ ਮੈਨੇਜਮੈਂਟ ਦੇ ਤੌਰ ਤੇ ਕੰਮ ਕਰਨਾ ਚਾਹੀਦਾ ਹੈ, ਨਾ ਕਿ ਬੀਜੇਪੀ ਦੇ ਬਲਾਈਂਡ ਜਿਹੜਾ ਹੈਗਾ ਮਾਊਥਪੀਸ ਦੇ ਤੌਰ ਤੇ।
ਸਰਕਾਰ ਨੇ ਇੱਕ ਬਹੁਤ ਹੀ ਵੱਡਾ ਜਿਹੜਾ ਹੈਗਾ ਲੋਕਾਂ ਤੋਂ ਲੁਕੋ ਕੇ ਇਹ ਚੀਜ਼ ਰੱਖੀ ਵੀ ਹੈਗੀ ਹੈ। ਹੁਣ ਪਿਛਲੇ ਦਿਨਾਂ ਦੇ ਵਿੱਚ GST ਦਾ ਰੌਲਾ ਪਾਉਂਦੇ ਰਹੇ ਔਰ ਹਰ ਰੋਜ਼ ਤੁਸੀਂ ਅਖਬਾਰਾਂ ਦੇ ਵਿੱਚ ਦੇਖਦੇ ਆ ਕਿ ਫਰੰਟ ਪੇਜਾਂ ਤੇ ਜਿਹੜੀਆਂ ਹੈਗੀਆਂ ਵੱਡੀਆਂ ਵੱਡੀਆਂ ਐਡਜ਼ ਲੱਗ ਰਹੀਆਂ ਕਿ GST ਇੰਨੀ ਘਟਾਤੀ, ਇਸ ਚੀਜ਼ ਦਾ ਇੰਨਾ ਫਾਇਦਾ ਹੋ ਗਿਆ, ਇੰਨਾ ਪੈਸਾ ਫਾਇਦਾ ਹੋ ਗਿਆ। ਮੈਂ ਪੁੱਛਦਾ ਵੀ ਜਿੱਥੇ ਘਟਾਉਣ ਦੀ ਲੋੜ ਹੈ, ਜਿਹੜੀ ਲੋਕਾਂ ਦੀਆਂ ਜੇਬਾਂ ਦੇ ਉੱਤੇ ਜਿਹੜਾ ਹੈਗਾ ਸਭ ਤੋਂ ਵੱਡਾ ਬੋਝ ਹੈਗਾ, ਉਹ ਦੋ ਚੀਜ਼ਾਂ। ਨੰਬਰ 1 ਤੇ petrol, diesel, petroleum products, number 2 ਦੇ ਉੱਤੇ ਸ਼ਰਾਬ। ਔਰ ਇਹ ਦੋਵਾਂ ਦੇ ਉੱਤੇ ਜਿਹੜਾ ਹੈਗਾ GST ਨਹੀਂ ਲੱਗਦਾ ਹੈਗਾ। ਇਹ ਇੰਨੇ ਵੱਡੇ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚ ਰੋਲ ਘਚੋਲੇ ਪਾਏ ਵੇ ਹੈਗੇ ਜਿਹੜੇ ਆਮ ਬੰਦੇ ਦੀ ਸੋਚ ਔਰ ਸਮਝ ਤੋਂ ਬਾਹਰ ਹੈਗੇ ਆ। ਕਿਵੇਂ ਕਈ ਪ੍ਰੋਡਕਟ ਇਹੋ ਜਿਹੇ ਹੈਗੇ ਆ ਜਿਨ੍ਹਾਂ ਤੇ ਪਹਿਲਾਂ GST ਲੱਗ ਕੇ ਆਉਂਦੀ ਹੈਗੀ ਆ, ਉਹ ਪਹਿਲਾਂ ਮਹਿੰਗੇ ਹੋ ਗਏ। ਉਸ ਤੋਂ ਬਾਅਦ ਉਹਦੇ ਉੱਤੇ ਜਿਹੜਾ ਹੈਗਾ ਬਾਅਦ ਦੇ ਵਿੱਚ ਕਹਿੰਦੇ ਇਹ ਅਸੀਂ ਦੋਵੇਂ ਜਿਹੜੇ ਹੈਗੇ GST ਦੇ ਦਾਇਰੇ ਤੋਂ ਬਾਹਰ ਰੱਖਦੇ ਹੈਗੇ। ਇਹਨਾਂ ਦੇ ਉੱਤੇ ਜਿਵੇਂ ਸ਼ਰਾਬ ਦੀ ਗੱਲ ਕਰ ਲਈਏ, ਸੇਲ ਟੈਕਸ, ਆਪਣਾ ਉਹ ਐਕਸਾਈਜ਼ ਟੈਕਸ, ਫਲਾਣਾ ਟੈਕਸ, ਚੁੰਗੀ, ਇਹ ਉਹ ਕਰਕੇ ਜਿਹੜਾ ਹੈਗਾ ਸ਼ਰਾਬ ਜਿਹੜਾ ਹੈਗਾ ਮਿਨੀਮਮ ਪ੍ਰਾਈਸ ਉਹਦੇ ਉੱਤੇ ਤੁਸੀਂ ਦੇਖੋਗੇ ਕਿ ਮਿਨੀਮਮ ਪ੍ਰਾਈਸ ਲਿਖੀ ਵੀ ਹੋਊਗੀ, ਮੈਕਸਿਮਮ ਪ੍ਰਾਈਸ ਕਦੇ ਨਹੀਂ ਲਿਖੀ ਵੀ ਹੁੰਦੀ ਹੈਗੀ। ਔਰ ਮੈਂ ਇੱਥੇ ਤੱਕ ਵੀ ਕਹਿ ਸਕਦਾ ਔਰ ਸ਼ਰਤ ਨਾਲ ਕਹਿ ਸਕਦਾ ਕਿ 5 ਰੁਪਏ ਦੀ ਬੋਤਲ ਹੈ ਜਿਹੜੀ ਸ਼ਰਾਬ ਦੀ ਹੋਣੀ ਚਾਹੀਦੀ ਹੈ, ਇਹ ਫੋਰ ਐਗਜ਼ਾਮਪਲ ਦੇ ਰਿਹਾ ਮੈਂ, ਉਹ 200 ਰੁਪਏ ਦੀ ਵੇਚੀ ਜਾ ਰਹੀ ਹੈਗਾ। ਐਡਾ ਵੱਡਾ ਸਰਕਾਰ ਨੇ ਜਿਹੜਾ ਹੈਗਾ ਇੱਕ ਓਹਲਾ ਲੋਕਾਂ ਦੇ ਵਿੱਚ ਰੱਖਿਆ ਹੋਇਆ ਹੈਗਾ ਔਰ ਇਹ GST ਦੇ ਤੋਂ ਜਿਹੜਾ ਹੈਗਾ ਇਹਨੂੰ ਬਾਹਰ ਰੱਖਿਆ ਗਿਆ। ਇਸੇ ਤਰ੍ਹਾਂ ਮੈਂ ਤੁਹਾਨੂੰ ਪੈਟਰੋਲ ਡੀਜ਼ਲ ਤੇ ਗੱਲ ਕਰਦਾ। ਤੁਸੀਂ ਦੇਖੋ ਕਿ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਹੈਗੀ ਹੈ ਕੱਚੇ ਤੇਲ ਦੀ ਪਰ ਬੈਰਲ ਕੀ ਕੀਮਤ ਹੈਗੀ ਹੈ। ਪਰ ਬੈਰਲ ਦੇ ਵਿੱਚ ਤਕਰੀਬਨ 200 ਲੀਟਰ ਜਿਹੜਾ ਹੈਗਾ ਮਟੀਰੀਅਲ ਹੁੰਦਾ ਹੈਗਾ। ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਆ ਸਾਰਾ ਕੁਝ ਕਰਨ ਤੋਂ ਬਾਅਦ ਜਿਹੜਾ ਪੈਟਰੋਲ ਹੈ ਨਾ ਤਕਰੀਬਨ, ਉਹ ਤਕਰੀਬਨ ਤਕਰੀਬਨ ਲਗਭਗ 34-35 ਰੁਪਏ ਲੀਟਰ ਦੇ ਕਰੀਬ ਪੈਂਦਾ ਹੈਗਾ ਉਹਦੀ ਕੀਮਤ। ਔਰ ਉਹਦੇ ਉੱਪਰ ਤੁਸੀਂ ਮੰਨੋ ਕਿ 100 ਰੁਪਏ ਦੀ ਕੀਮਤ ਤੱਕ ਉਹ ਸਾਰੇ ਦੇ ਸਾਰੇ ਟੈਕਸ ਹੈਗੇ ਆ। ਉਹ ਟੈਕਸ ਅਲੱਗ-ਅਲੱਗ, ਉਹਦੇ ਚ ਚੁੰਗੀ ਵੀ ਆ, ਮਤਲਬ ਉਹਦੇ ਚ ਸੇਲ ਟੈਕਸ ਵੀ ਆ ਉਹਦੇ ਤੇ ਜਿਹੜਾ ਹੈਗਾ, ਫਿਰ ਉਹਦੇ ਤੇ ਸੂਬਿਆਂ ਦੇ ਟੈਕਸ ਹੈਗੇ ਆ। ਪੰਜਾਬ ਸਟੇਟ ਦਾ ਟੈਕਸ ਹੋਰ ਹੈਗਾ ਤੇ ਚੰਡੀਗੜ੍ਹ ਦਾ ਸਟੇਟ ਦਾ ਟੈਕਸ ਹੋਰ ਹੈਗਾ, UT ਦਾ ਟੈਕਸ ਅਲੱਗ ਹੈਗਾ। ਤੇ ਤਕਰੀਬਨ 65 ਰੁਪਏ ਦੇ ਕਰੀਬ ਜਿਹੜਾ ਹੈਗਾ, 65 ਜਾਂ 65 ਤੋਂ ਵੱਧ ਰੁਪਏ ਜਿਹੜੇ ਹੈਗੇ ਆ, ਉਹ ਟੈਕਸ ਪੈ ਰਹੇ ਹੈਗੇ ਆ। ਇਹ ਸਾਰਾ ਕੁਝ ਕਿੱਥੇ ਜਾ ਰਿਹਾ ਹੈਗਾ? ਇਹ ਸਰਕਾਰ ਦੇ ਢਿੱਡ ਭਰੇ ਜਾ ਰਹੇ ਆ। ਔਰ ਤੁਹਾਨੂੰ ਮੈਂ ਇਹ ਦੱਸਾਂ ਕਿ ਜਦੋਂ ਤੱਕ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮਿਨੀਮਾਈਜ਼ ਨਹੀਂ ਹੁੰਦੀਆਂ, ਇਹਨਾਂ ਦੇ ਉੱਤੇ ਜਿਹੜਾ ਹੈਗਾ ਸਟ੍ਰੀਮਲਾਈਨ ਨਹੀਂ ਹੁੰਦਾ, ਉਦੋਂ ਤੱਕ ਮਹਿੰਗਾਈ ਨੂੰ ਤੁਸੀਂ ਘਟਾ ਹੀ ਨਹੀਂ ਸਕਦੇ, ਕਿਉਂਕਿ ਮਹਿੰਗਾਈ ਹੈ ਜਿਹੜੀ ਉਹ ਇਹਨਾਂ ਚੀਜ਼, ਦੇਖੋ, ਜੇ ਮਤਲਬ ਪੈਟਰੋਲ ਡੀਜ਼ਲ ਦੇ ਰੇਟ ਘਟ ਜਾਂਦੇ ਆ ਤਾਂ ਬੱਸਾਂ ਦੇ ਕਿਰਾਏ ਵੀ ਘਟ ਜਾਣਗੇ, ਜਿਹੜੇ ਸਕੂਲਾਂ ਦੇ ਬੱਚੇ ਜਾ ਰਹੇ ਆ ਉਹਨਾਂ ਦੇ ਕਿਰਾਏ ਵੀ ਘਟ ਜਾਣਗੇ, ਸਕੂਲਾਂ ਦੀਆਂ ਫੀਸਾਂ ਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਬੱਚਿਆਂ ਨੂੰ ਫਾਇਦਾ ਹੋਣਾ ਸ਼ੁਰੂ ਹੋ ਜਾਊਗਾ। ਇਹ ਸਾਰਾ ਕੁਝ ਇਹ ਸਰਕਾਰ ਨੇ ਆਪਣੇ ਢਿੱਡ ਭਰਨ ਵਾਸਤੇ ਇੱਕ ਉਹ ਕੋਨਾ ਰੱਖਿਆ ਵਾ ਹੈਗਾ, ਇੱਕ ਉਹ ਗੁੱਝਾ ਕੋਨਾ ਰੱਖਿਆ ਵਾ। ਮੈਂ ਰਿਕੁਐਸਟ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਮੰਤਰੀ ਜੀ ਦੱਸੋ, ਜਿਹੜੇ ਵੀ ਪੈਟਰੋਲੀਅਮ ਮਿਨਿਸਟਰ ਹੈਗੇ ਆ, ਦੱਸੋ ਕਿ ਕਿੰਨੇ ਰੁਪਈਏ ਨੂੰ ਤੁਹਾਨੂੰ ਪੈਟਰੋਲ ਪੈ ਰਿਹਾ ਹੈਗਾ, ਕਿੰਨੇ ਕਿੰਨੇ ਰੁਪਈਏ, ਕਿਹੜਾ ਕਿਹੜਾ ਟੈਕਸ ਉਹਦੇ ਉੱਤੇ ਲੱਗਿਆ ਵਾ ਹੈਗਾ। ਸੋ ਇਹ ਜਿਹੜਾ ਹੈਗਾ ਇਹਨੂੰ ਜ਼ਰੂਰ ਜਿਹੜੀ ਹੈਗਾ ਗੌਰ ਕਰਨੀ ਚਾਹੀਦੀ ਆ, ਨਾ ਕਿ ਇੱਕ GST ਘਟਾਉਣ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਉਹਦੇ ਵੱਡੇ ਵੱਡੇ ਪੈਂਫਲੇਟ, ਇਸ਼ਤਿਹਾਰ ਜਿਹੜੇ ਹੈਗੇ ਆ, ਉਹ ਵੀ ਟੈਕਸ ਪੇਅਰ ਦੇ ਪੈਸੇ ਨੂੰ ਖਾਣਾ ਸ਼ੁਰੂ ਕਰ।